ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀਆਂ ਕਲਾਂ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਅੱਜ ਆਪਾਂ ਇਹ ਸੋਲਰ ਧੋਣ ਲੱਗੇ ਆ। ਆਪਾਂ ਹੁਣ ਇਹਦੇ ਵਿੱਚ ਸ਼ੈਂਪੂ ਘੋਲਦੇ ਆ। ਇਹ ਨਾ ਸੋਲਰ ਆਪਾਂ ਨੂੰ ਤਾਂ ਕਰਕੇ ਧੋਣਾ ਪੈਂਦਾ, ਇਹ ਮਤਲਬ ਨਾ ਲਾਈਟ ਨਹੀਂ ਫਿਰ ਬਣਦੀ ਹੈਗੀ, ਕਿਉਂ ਗਰਦਾ ਪੈ ਜਾਂਦਾ ਇਹਦੇ ਉੱਪਰ, ਫਿਰ ਲਾਈਟ ਘੱਟ ਬਣਦੀ ਆ। ਹੁਣ ਆਪਾਂ ਇਹਨੂੰ ਧੋਵਾਂਗੇ, ਇਹ ਫਿਰ ਉਨਾ ਜਿੰਨੀ ਇਹਦੀ ਸਫਾਈ ਹੋ ਜੂਗੀ ਫਿਰ ਇਹਦੀ ਲਾਈਟ ਬਣਨ ਲੱਗ ਜੂਗੀ, ਉਹੀ ਵੱਧ ਬਣਨ ਲੱਗ ਜਾਣੀ ਆ ਲਾਈਟ। ਤੇ ਧੁੱਪਾਂ ਪੈਣ ਲੱਗ ਜਾਣੀ ਨਾ, ਹੁਣ ਗਰਮੀ ਆ ਗਈ, ਗਰਦਾ ਗੁਰਦਾ ਪੈਂਦਾ, ਹਵਾ ਬਹੁਤ ਚੱਲਦੀ ਆ, ਹਵਾ ਚੱਲਣ ਕਰਕੇ ਇਹ 'ਚ ਨਾ ਗਰਦਾ ਪੈ ਜਾਂਦਾ, ਧੂੰਆਂ ਦੇ ਗਰਦ ਪੈਣ ਕਰਕੇ ਨਾ ਫਿਰ ਇਹ ਨਾ ਲਾਈਟ ਘੱਟ ਬਣਾਉਂਦਾ। ਹੁਣ ਜਦ ਇਹਦੀ ਸਫਾਈ ਹੋ ਜੂਗੀ, ਐਨ ਸਾਫ਼ ਚੰਗੀ ਤਰ੍ਹਾਂ ਹੋ ਜੂਗਾ, ਫਿਰ ਲਾਈਟ ਵੱਧ ਬਣਨ ਲੱਗ ਜੂਗੀ। ਤਾਂ ਕਰਕੇ ਆਪਾਂ ਇਹਨੂੰ ਥੋੜ੍ਹੇ ਦਿਨਾਂ ਬਾਅਦ ਇਹਨੂੰ ਸੋਲਰ ਨੂੰ ਧੋ ਦੇਣੇ ਹੁੰਦੇ ਆ। ਚਲੋ ਜੀ, ਹੁਣ ਆਪਾਂ ਧੋਈਏ ਸੋਲਰ। ਆਪਾਂ ਪਹਿਲਾਂ ਸ਼ੈਂਪੂ ਘੋਲ ਲਈਏ ਇਹਦੇ ਵਿੱਚ। ਪਹਿਲਾਂ ਅਸੀਂ ਉਰੇ ਸਫਾਈ ਕਰਕੇ ਗਏ ਹਾਂ, ਰੜਕਾ ਮਾਰਿਆ ਵੀ ਉਹਦੇ ਵਿੱਚ ਨਾ ਪੰਤਾਲੇ ਦੇ ਵਿੱਚ ਕੋਈ ਰੇਤਾ ਰੂਤਾ ਨਾ ਜਾਵੇ, ਵੀ ਫਿਰ ਪੰਤਾਲਾ ਨਾ ਕਿਤੇ ਰੁਕ ਜਾਵੇ। ਹੁਣ ਇੱਥੇ ਸੈਮੀ ਆਉਣ ਨੂੰ ਹਾਂ ਇੱਕ ਪੂੜੀ ਘੋਲਾਂਗੇ ਆਪਾਂ ਇਹਦੇ ਵਿੱਚ। ਆ ਪੋਚਾ ਪੋਚੇ ਨਾਲ ਧੋਵਾਂਗੇ। ਪਾਣੀ ਪਾ ਲਿਆ ਤੇ ਕੁਛ ਥੋੜਾ ਜਿਹਾ ਮੈਂ ਹੋਰ ਪਾ ਲਾ, ਮੈਂ ਇਹਦੇ ਵਿੱਚ ਇੱਕ ਪੂੜੀ ਹੋਰ ਘੋਲਾਂ, ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ ਫਿਰ।
ਮੇਰਾ ਵੇਟ ਕਰਦੀ ਹੈ।
ਇਹ ਕਮਜ਼ੋਰ ਦਾ ਵੇਟ ਕਰਦੀਆਂ ਨੇ, ਦੇਖ ਲਾ।
ਤੈਨੂੰ ਅੱਜ ਮੈਂ ਨਮਾ ਕੇ ਗਿਆ ਸੀ।
ਤਾਂ ਹੀ ਕਹਿੰਦੀ ਏਕਮਜੋਤ ਦਾ ਵੇਟ ਕਰਦੀਆਂ ਨੇ। ਲਓ ਜੀ, ਹੁਣ ਆਪਾਂ ਨੇ ਇਹ ਸ਼ੈਂਪੂ ਘੋਲ ਲਿਆ, ਹੁਣ ਮੈਂ ਏਕਮਜੋਤ ਇਹਨੂੰ ਧੋ ਦਾਂਗੇ। ਆਹ ਦੇਖੋ, ਵਧੀਆ ਹੋ ਜਾਊਗਾ। ਪਹਿਲਾਂ ਆਪਾਂ ਇਹਦੀ ਜਿਹੜਾ ਗਰਦਾ ਜਿਹਾ ਉਹ ਝਾੜ ਦਾਂਗੇ ਤੇ ਬਾਅਦ ਚੋਂ ਸ਼ੈਂਪੂ ਨਾਲ ਫੇਰ ਦਾਂਗੇ, ਫਿਰ ਧੋ ਦਾਂਗੇ, ਨਹੀਂ ਤਾਂ ਨਾ ਇਹ ਜੰਮ ਜੂਗਾ ਰੇਤਾ ਜਿਹਾ ਜੇ ਪਹਿਲੀ ਲੱਗ ਗਏ।
ਲਿਆ ਬਾਈ ਫੜ ਲਿਆ।
ਹੁਣ ਬਾਲਟੀ ਭਰ ਲਈਏ ਪਾਣੀ ਦੀ ਪੌੜੀ ਨਾਲ, ਨਹੀਂ ਤਾਂ ਪਾਈਪ ਲਾ ਲਾਂਦੇ ਇਹਦੇ ਨੂੰ, ਪਾਈਪ ਤਾਂ ਨਹੀਂ ਲਾਉਂਦੇ ਹੈਗੇ, ਛੋਟਾ ਹੈ ਪਾਈਪ ਵੀ ਉੱਥੇ ਤੱਕ ਜਾਣਾ ਨਹੀਂ ਹੈਗਾ ਫਿਰ ਪਾਈਪ ਨੇ। ਹੁਣ ਪੌੜੀ ਨੂੰ ਉੱਧਰ ਕਰੀਏ। ਇਹ ਕਹਿੰਦੇ ਤਾਜ਼ਾ ਪੌੜੀ ਚੱਕੀਏ, ਇਹ ਦਿਓ ਆਹ ਲਿਆਓ। ਇੱਕ ਮਾਂ ਖੁੱਲਿਆ ਨਹੀਂ ਚੱਜ ਨਾਲ, ਆਹ ਪੌੜੀ ਨਹੀਂ ਖੁੱਲੀ। ਹਾਂ, ਨਹੀਂ।
ਸੱਟ ਲੱਗੂਗੀ, ਗਿਰ ਜਾਣਾ।
ਇੱਕ ਰੁਕ ਜਾ, ਇੱਕ ਪਾਸੇ ਹੁੰਦਾ ਫਿਰ।
ਗਿਰ ਜਾਣਾ ਹੈ। ਸਕੰਜਾ ਜਿਹਾ ਇਹ ਖੋਲਣਾ ਪੈਣਾ ਪੁੱਤ।
ਉਹ ਕੜੀ ਵੀ ਖੁੱਲ ਗਈ ਮੇਰੀ।
ਜੇ ਇਹ ਖੁੱਲੂਗਾ ਇਹ ਤਾਂ ਹੀ ਚੱਲੂਗੀ ਕਿ ਨਹੀਂ?
ਉਹ ਚਲ
ਇਹ ਐਂ ਕਰਕੇ ਨਾ ਖੋਲਣੀ ਪੈਣੀ ਹੈ ਇਹ। ਹਾਂ, ਨਹੀਂ ਫਿਰ ਇਹ ਸੱਟ ਮਾਰੂਗੀ।
ਚਲ ਫੜਾ,
ਚਲੋ ਜੀ, ਪਹਿਲੇ ਮੈਨੂੰ ਫੜਨ ਦੇ ਪੁੱਤ, ਪਹਿਲੇ ਮੈਨੂੰ ਮਾਰਦਾ ਤੇ ਰੜਕਾ, ਫਿਰ ਤੂੰ ਮਾਰੀ ਜਾਈ ਆਪਣਾ ਧੋਈ ਜਾਈ।
ਮੈਂ ਜਾਣਾ। ਮੈਨੂੰ ਇਹ ਕਰਨਾ ਦੇ ਮੈਂ ਜਾਣਾ ਉੱਥੇ ਜੀ ਉੱਪਰ ਸੀ ਮਾਰੂੰਗਾ ਕਹਿੰਦਾ।
ਚੱਲ ਜਾ ਜਾਂਦਾ ਦੂਏ ਜੇ ਉਹ ਤਾਂ ਰੜਕਾ ਜਾਣਾ ਪਊਗਾ, ਥੋੜਾ ਜਿਹਾ ਉੱਚਾ ਨਾ ਇਹ।
ਲੈ ਮੈਨੂੰ
ਇਹਦਾ ਮਾੜਾ ਜਿਹਾ ਕਰਦਾ ਜਿਹਾ ਤਾਰ ਦੀ ਆਪਾਂ ਮੋਟਾ ਮੋਟਾ ਜਿਹਾ ਪਾਣੀ ਮਾਰ ਕੇ। ਲੈ ਫੜੀ ਰੜਕਾ। ਇਹਨਾਂ ਮੈਂ ਪਾਣੀ ਮਾਰਦੀ ਆ ਇਹਦੇ ਪਰ ਕੱਪ ਭਰ ਕੇ।
ਪਾਣੀ ਮਾਰੋ ਮੰਮੀ, ਪਾਣੀ ਮਾਰ ਥੋੜਾ ਜਿਹਾ।
ਖੜ ਜਾ, ਖੜ ਜਾ।
ਆ ਉੱਪਰ ਮਾਰੋ ਮੰਮਾ।
ਉੱਪਰ ਵੀ ਮਾਰਦੀ, ਉੱਪਰ ਤੋਂ ਪਰਲੇ ਪਾਸੇ ਪੌੜੀ ਖੜ ਕੇ ਵੱਜੂਗਾ ਇਹ ਕਹਿੰਦੇ
ਲੈ ਮੈਨੂੰ ਦੇ ਦੇ, ਮੈਂ ਮਾਰ ਦੂੰਗਾ।
ਹੈ। ਗਾਹਾਂ ਤੱਕ ਚੱਲ ਪਊਗਾ ਉੱਥੋਂ, ਵਗ ਜੂਗਾ।
ਮੈਨੂੰ
ਲੈ ਫੜ, ਗਾਹਾਂ ਤੱਕ ਮਾਰ ਦੇ ਖੜਾ ਹੋ ਕੇ।
ਬੜਾ ਹੋ ਕੇ ਮਾਰ ਦੂੰਗਾ।
ਲੋ
ਉਹ
ਫੜ ਜਾ, ਗਿਰ ਗਿਆ ਕੱਪ। ਲੈ ਫੜੀ ਇੱਕ ਤੂੰ ਉਹ ਤੱਕ ਮਾਰ। ਹਾਂ ਲੈ, ਤੇ ਮੈਂ ਪਾਣੀ ਲਿਆਵਾਂ ਹੋਰ, ਬਾਲਟੀ 'ਚ ਪਾਣੀ ਹੋਰ ਲੈ ਕੇ ਆਉਂਦੀ ਹਾਂ। ਬਸ ਆਹ ਗਰਦਾ ਜਿਹਾ ਨਾ ਉੱਤਰ ਗਿਆ ਕੰਜੇ ਤੋਂ, ਹੁਣ ਨਾ ਆਹ ਮਾਰ ਦਈਏ, ਪੋਚਾ ਲਾ ਦਈਏ ਹੁਣ ਇਹਦੇ ਪਰ ਮਾਰ ਕੇ।
ਪੋਚਾ
ਬਸ ਹੁਣ ਪੋਚਾ ਲੱਗ ਜੂਗਾ ਸਾਰੇ ਕਿਤੇ, ਫਿਰ ਉਹਦੇ ਨਾਲ ਪਾਣੀ ਹੋਰ ਬਚ ਜੂਗਾ। ਆਪਾਂ ਨੇ ਨਾ ਸੋਲਰ ਪਰ ਨਾ ਮਿੱਟੀ ਉਤਾਰਤੀ ਹੁਣ ਪਾਣੀ ਮਾਰ ਕੇ। ਹੁਣ ਆਪਾਂ ਇਹਦੇ ਪਰ ਨਾ ਪੋਚਾ ਫੇਰਾਂਗੇ ਹੁਣ ਐਨ ਚੰਗੀ ਤਰ੍ਹਾਂ, ਫਿਰ ਜਿਹੜੀ ਮਾੜੀ ਮੋਟੀ ਮਿੱਟੀ ਹੋਊ ਉਤਰ ਜੂਗੀ।
ਲੈ ਅੰਮਾ।
ਪੋਚਾ ਫੇਰ ਦੇਣਾ, ਫਿਰ ਬਾਅਦ ਚ ਪਾਣੀ ਪੈ ਜੂਗਾ। ਲਓ ਗਾਹਾਂ ਤੱਕ ਫੇਰਦੀ ਆ ਕੰਜੇ ਤੂੰ। ਉਹ ਉੱਪਰ ਖੜ ਜਾ, ਪਰਾਂ ਨੂੰ ਹੋ ਜਾ ਇੱਕ ਜੋ ਤੂੰ ਇਹ ਨਾ ਸਾਫ਼ ਹੋ ਜਾਊਗਾ ਫਿਰ ਇਹਦੇ ਨਾਲ। ਇਹਦੇ ਨਾਲ ਹੀ ਉਤਰਦੀ ਇਹ ਮਿੱਟੀ ਜੀ ਜੰਮੀ ਵੀ। ਦੇਖੀ ਕਬੂਤਰ ਬੈਠੇ ਵੇ ਤੀ ਇਹਦੇ ਪਰ, ਇਹਨਾਂ ਪਰ ਆ ਕੇ ਬਹਿ ਜਾਂਦੇ ਨੇ।
ਇਸ ਅੰਮੀ
ਤਾਂ ਇਹ ਨੀ ਕਬੂਤਰ ਬਹਿ ਜਾਂਦੇ ਨੇ ਆ ਕੇ।
ਇੱਧਰਲੇ ਪਾਸੇ ਤਾਂ ਹੋ ਗਈ ਸਫਾਈ ਸਾਰੀ, ਉਹ ਪਰਲੀ ਸਾਈਡ ਤੇ ਰਹਿ ਗਈਆਂ ਪਲੇਟਾਂ ਦੀਆਂ। ਫਿਰ ਸਾਰੇ ਪਾਣੀ ਵੱਜ ਜੂ। ਇੱਥੇ ਤੋਂ ਤਾਂ ਇੰਨੇ ਇੰਨੇ ਕੇ ਹੱਥ ਜਾਂਦਾ ਉਰੇ ਤੱਕ, ਉਹ ਗਾਹਾਂ ਤੱਕ ਤਾਂ ਉੱਧਰ ਪੌੜੀ ਲਾ ਕੇ ਨਾ ਏਕਮਜੋਤ ਮਾਰ ਦਿੰਦਾ ਉੱਚਾ। ਏਕਮਜੋਤ ਕਰ ਪੁੱਤ ਪੌੜੀ ਉਧਰ ਨੂੰ ਕਰੀਏ ਆਪਾਂ। ਚੱਲ ਕਿੱਥੇ?
ਉਧਰ
ਲੈ ਇੱਧਰ ਨੂੰ ਆ। ਇਹਨਾਂ ਨੂੰ ਅੱਜ ਮੌਜਾਂ ਲੱਗੀਆਂ ਪਈਆਂ ਨੇ ਸੈਮੀ ਉਹਨਾਂ ਨੂੰ ਵੀ ਆਹ ਕੀ ਹੋ ਗਿਆ ਵੀ ਸਾਡੇ ਕੋਲ ਤਾਂ ਕਿੰਨੇ ਜਾਣੇ ਆ ਗਏ ਹੈ।
ਥੋੜੇ ਇਧਰੋਂ ਕਰਿਓ।
ਇਹ ਸੈਮੀ ਨੂੰ ਤਾਂ ਹੋਇਆ ਪਿਆ ਵੀ ਕਿੰਨੇ ਜਾਣੇ ਆ ਗਏ ਅੱਜ ਤਾਂ, ਰੌਣਕ ਲੱਗ ਗਈ ਸਾਡੇ ਕੋਲ। ਜਾਂਦਾ ਮੈਂ ਕਿਹਾ ਮੈਨੂੰ ਥੋੜਾ। ਲੋ ਜੀ, ਆਪਾਂ ਨੂੰ ਨਿਚੋੜਦੇ ਨਹੀਂ ਹੈਗੇ ਕਣ ਫੜ ਕੇ ਰੱਖਾ ਪੌੜੀ ਨੂੰ। ਤਾਂ ਡਰਦਾ ਬਹੁਤ। ਮੈਂ ਵੀ ਦਾਲ ਧਰੀ ਵੀ ਅੱਜ, ਉਹ ਮਿੱਸੀ ਮੂੰਗੀ ਦੀ ਦਾਲ ਧਰੀ ਵੀ ਚੁੱਲ੍ਹੇ ਪਰ, ਤੀਲੇ ਦੇ ਵਿੱਚ ਰਿੱਝ ਰਹੀ ਹੋਣੀ ਉਹ ਵੀ। ਅੱਗ ਮਚਾਉਣੀ ਆ ਹਜੇ ਮੈਂ ਜਾ ਕੇ। ਮੈਂ ਚੱਲ ਪਹਿਲਾਂ ਸੋਲਰ ਧੋ ਦਈਏ ਆਪਾਂ। ਸੈਮੀ ਉਹਨਾਂ ਨੂੰ ਵੀ ਅੱਜ ਵਧੀਆ ਹੋ ਗਿਆ ਖੇਡਣੇ ਨੂੰ ਹਨਾ ਸੈਮੀ। ਅਲੀਸ਼ਾ ਇਹ ਵਿਚਾਰੀ ਪਤਾ ਨਹੀਂ ਕਾਹਤੇ ਇੱਕਣ ਹੋਈ ਪਈ ਆ, ਇਹ ਰੋਟੀ ਘੱਟ ਖਾਂਦੀ ਆ ਅਲੀਸ਼ਾ। ਆਹ ਹਵਾ ਬਹੁਤ ਚੱਲਦੀ ਹੈ, ਜੇ ਹਵਾ ਚੱਲੂਗੀ ਤਾਂ ਕਣਕਾਂ ਪੱਕਣਗੀਆਂ ਹਨਾ। ਇਹ ਹਵਾ ਨਾਲੇ ਪੱਕਣੀ ਆ ਕਣਕ। ਗਰਮੀ ਵੀ ਇਹਦੇ ਨਾਲੇ ਹੋਣੀ। ਜਿੱਦਣ ਇਹ ਹੋ ਗਈ ਹਵਾ ਬੰਦ, ਉਦਣ ਹੀ ਗਰਮੀ ਹੋ ਜਾਣੀ। ਇਹ ਹਵਾ ਹੁਣ ਤਾਂ ਵਧੀਆ ਲੱਗ ਰਹੀ ਹੈ, ਦੇਖੀ ਜਿੱਦਣ ਬੰਦ ਹੋ ਗਈ ਉਦਣ ਦੇਖੀ ਤੂੰ ਕਿੰਨੀ ਗਰਮੀ ਹੋ ਜਾਣੀ। ਬਹੁਤ ਗਰਮੀ ਹੋ ਗਈ। ਕੇਕਾਂ ਦੀ ਰੁੱਤ ਦੇ ਲਾ ਮੈਨੂੰ ਹੋਣ ਲੱਗ ਗਈ। ਛੋਟੇ ਛੋਟੇ ਬੂਰ ਆਏ ਨੇ। ਲੈ ਪੁੱਤ ਪਾਣੀ ਮਾਰਦੀ ਹੈ ਹੁਣ
ਰੁਕ ਜਾਓ ਮਾਂ, ਲਾਸਟ ਰਹਿ ਗਈ, ਆ ਵਾਲੀ ਰਹਿ ਗਈ
ਹੈ। ਇੱਕ ਰਹਿ ਗਈ ਪਲੇਟ, ਇੱਕ ਇੱਧਰਲੀ ਸਿਰੇ ਵਾਲੀ ਰਹਿ ਗਈ, ਇੱਕ ਇੱਧਰਲੀ ਰਹਿ ਗਈ।
ਇੱਕ ਹੋਰ।
ਬਸ ਉੱਥੇ ਤੱਕ ਹੱਥ ਘੱਟ ਜਾਂਦਾ, ਉਧਰ ਨਾ ਜਗ੍ਹਾ ਨਹੀਂ ਨਾ ਹੈਗੀ। ਥੋੜਾ ਜਿਹਾ ਉੱਚਾ ਕਰਕੇ ਹੱਥ ਘੱਟ ਜਾਂਦਾ।
ਆਇਆ ਮੈਂ ਫੜੇ ਪੋਚਾ।
ਲਿਆਓ ਜੀ। ਉਧਰ ਪਤਾ ਨਹੀਂ ਕੀ ਫੌੜਾ ਖੜਕਾਉਣ ਲੱਗੀਆਂ ਪਈਆਂ ਨੇ।
ਹੁਣ ਉਧਰ ਨਹੀਂ ਨਾ ਕਰੋ।
ਪਰਲੇ ਪਾਸੇ ਕਰ ਹੁਣ, ਆ ਜਾ ਇੱਧਰਲੀ ਸਾਈਡ ਤੇ ਕਰ ਲਈ ਪੌੜੀ ਨੂੰ।
ਆ ਜਾਓ ਜੀ, ਪਹਿਲਾਂ ਕਿਤੇ ਚੱਕ ਲੂੰਗਾ। ਇਹਦੇ ਪਰ ਨਾ ਇੱਥੇ ਨਾ ਉਹ ਲਾਉਣੀ ਹੈ, ਉਹ ਕੁਰਸੀ ਟੁੱਟੀ ਵੀ ਜਿਹੜੀ ਉਹ ਲੋਹੇ ਦੀ, ਉਹ ਧਰ ਕੇ ਲਾਉਣੀ ਆ ਉਰੇ, ਨਹੀਂ ਨਾ ਇਹ ਤਾਰਾਂ ਵੱਢ ਦੇਣਗੀਆਂ ਇਹ ਸੈਮੀ ਆਉਣ ਜੇ ਨਾ ਲਾਈ। ਲੈ ਫੜਾ ਮੈਂ ਪੋਚਾ ਪੁੱਤ।
ਅੰਗਲੇ
ਅਲੀਸ਼ਾ, ਮੇਰੇ ਅਲੀਸ਼ਾ ਜਿਹਾ ਤਾਂ ਨਾ ਡਾਉਨ ਜਿਹਾ ਹੀ ਹੋ ਗਿਆ ਵਿਚਾਰਾ। ਅਲੀਸ਼ਾ, ਓ ਅਲੀਸ਼ਾ, ਲਓ ਫੜ ਕੇ ਰੱਖ। ਨਹੀਂ ਹਿੱਲਦੀ। ਲੈ ਪੁੱਤ ਪਾਣੀ ਮਾਰਦੀ ਹੁਣ ਹਨਾ, ਮੈਂ ਕਿਹਾ ਪਾਣੀ ਮਾਰਦੀ ਹੁਣ ਤਾਂ ਹੋ ਗਿਆ ਸਾਰੇ ਕਿਤੇ ਸਾਫ਼।
ਹੋਰ
ਲੈ ਇੱਕ ਮਿੰਟ ਦੇਖਿਆ, ਆਹ ਗੜ ਗਈ ਮੇਖ, ਗਲਤ ਆ ਇਹ। ਇਹ ਨਾ ਉਹ ਲੈ ਕੇ ਕਰਨੀ ਨੇ ਥੋੜਾ ਲਿਆ ਕੇ ਨਾ, ਇਹ ਮੇਖ ਜੀ ਉਹ ਕਰਨੇ ਵਾਲੀ ਆ।
ਮੈਂ ਪੱਟ ਦਿੰਦੇ ਆ। ਨਹੀਂ, ਇਹਨੂੰ ਪੱਟੇ ਦਿੰਦੇ।
ਚੱਪਲ ਚ ਗੱਡ ਗਈ, ਚੱਪਲ ਚ ਗੱਡ ਗਈ।
ਚੱਕਿਆ ਮੰਮੀ, ਪਾਣੀ ਮਾਰਦੀ। ਬਸ।
ਇੱਕ ਮਿੰਟ ਜੀ।
ਹੋਰ
ਚਲੋ ਜੀ,
ਦੋ ਮੰਮਾ ਪਾਣੀ ਪਾ ਕੇ।
ਟਾਈਮ ਖਾਸਾ ਹੋ ਗਿਆ। ਮੈਂ ਹਜੇ ਉੱਧਰ ਜਾਣਾ ਡੰਗਰਾਂ ਵੱਲ। ਰੈਡੀ ਸਿਮਰ ਗਈ।
6 ਵਜੇ ਲੈ ਕੇ ਆਉਂਗਾ ਮੰਮਾ।
6 ਵਜੇ ਲੈ ਪੁੱਤ। ਪਾ ਦਾਂ ਮੈਂ ਪਾਣੀ?
ਪਾ ਦੋ।
ਰੜਕਾ
ਰੜਕੇ ਦੀ ਲੋੜ ਹੀ ਨਹੀਂ।
ਆਏ ਉਤਰਦਾ ਨਹੀਂ। ਇਹ ਕੰਮ ਜਿਹੜਾ ਤਾਂ ਪੋਚਾ ਠੰਡਾ ਕਰਿਆ ਨਾ, ਉਹਦੇ ਕਰਕੇ ਹੋਇਆ ਵਾ।
ਮੈਂ ਦੋ ਮੰਮਾ ਪਾ ਪਾ ਕੇ।
ਲਓ ਜੀ, ਲਓ ਪੁੱਤ। ਹਾਂਜੀ, ਆਪਾਂ ਹੁਣ ਨਾ ਆਟਾ ਛਾਣ ਲੱਗੇ, ਆਟਾ ਗੁੰਨਾਂਗੇ। ਆਟਾ ਗੁੰਨੇ ਹੈਗੇ। ਹੁਣ ਆਪਾਂ ਨਾ ਸੋਲਰ ਧੋਇਆ ਏ, ਸੋਲਰ ਚੰਗੀ ਤਰ੍ਹਾਂ ਸਮਾਰ ਕੇ ਧੋਇਆ। ਹੁਣ ਚੱਲ ਲਾਈਟ ਬਣਨ ਲੱਗ ਜੂਗੀ ਵਧੀਆ। ਹੁਣ ਆਟਾ ਉਟਾ ਗੁੰਨ ਕੇ ਆਪਾਂ ਦਾਲ ਧਰੀ ਵੀ ਆ ਮੇਰੀ ਮਿੱਸੀ ਦਾਲ ਅੱਜ।
ਚੁੱਲ੍ਹੇ ਪਰ। ਜਦ ਨੂੰ ਦਾਲ ਬਣ ਜੂਗੀ, ਆਪਾਂ ਆਟਾ ਗੁੰਨ ਕੇ ਰੱਖ ਜਾਂਗੇ। ਹੁਣ ਆਪਾਂ ਧਾਰਾਂ ਚੋ ਲਾਂਗੇ। ਕੱਖ ਮੈਂ ਪਾਇਆ ਆਈ ਤੀ ਪਹਿਲਾਂ, ਕੱਖ ਗੰਢਾ ਮੈਂ ਪਾ ਕੇ ਆ ਗਈ ਤੀ। ਫਿਰ ਮੈਂ ਕਿਹਾ ਚਲੋ ਆਪਾਂ ਹੁਣ ਇੱਧਰ ਕੰਮ ਕਰ ਲੈਣੇ ਆ। ਹੁਣ ਵੱਜ ਗਏ 6 ਵੱਜ ਗਏ। ਹਾਂ, 6 ਵੱਜ ਗਏ। ਆਪਾਂ 6 ਵਜੇ ਲੱਗਦੇ ਹੁੰਦੇ ਆ ਧਾਰਾਂ ਚੋਣ, ਕਿਉਂ ਦਿਨ ਹੋ ਗਏ ਵੱਡੇ, ਰਾਤਾਂ ਹੋ ਗਈਆਂ ਛੋਟੀਆਂ। ਆਪਾਂ ਨਾ ਸਵੇਰੇ ਟਾਈਮ ਥੋੜਾ ਜਿਹਾ ਟਾਈਮ ਸਿਰ ਹੀ ਚੋਣੇ ਹੁੰਦੇ ਆ, ਬਾਹਲੀ ਸਾਜਰੇ ਨਹੀਂ ਚੋਂਦੇ ਹੈਗੇ ਧਾਰਾਂ ਨੂੰ। ਫਿਰ ਆਪਾਂ ਹੁਣ ਆਹ ਟਾਈਮ ਵੀ ਆਹੀ ਟਾਈਮ ਚੋਣੇ ਹੁੰਦੇ ਆ, ਫਿਰ 6 ਵਜੇ ਬਸ। ਸਵੇਰੇ ਆਪਾਂ ਕਈ ਵਾਰੀ 6 ਵਜੇ ਲੱਗ ਜਾਂਦੇ ਆ, ਕਈ ਵਾਰੀ 6:15 ਵਜੇ ਲੱਗ ਜਾਂਦੇ ਆ। ਆਪਾਂ ਆਟਾ ਉਰੇ ਬੈਠ ਕੇ ਗੁੰਨਾਂਗੇ, ਅੰਦਰੋਂ ਆਪਾਂ ਛਾਣ ਲਿਆ, ਬਾਹਰਲੀ ਰਸੋਈ 'ਚ ਚੱਕ ਲਿਆ। ਮੈਂ ਕਿਹਾ ਉਰੇ ਬੈਠ ਕੇ ਗੁੰਨ ਲੈਣੀ ਆਟਾ। ਏਕਮਜੋਤ ਮੈਂ ਕਹਿੰਦੀ ਗਿਆ ਵਾ ਖੇਡਣ, ਹਨਾ, ਉਹ ਖੇਡਣ ਗਿਆ ਵਾ। ਉਹਨੂੰ ਕਿਹਾ ਤੀ ਮੈਂ ਕਿਹਾ ਲਿਆਈ ਰੇੜੀ, 6 ਵਜੇ ਕਹਿੰਦੇ ਸੀ, 6 ਵਜੇ ਲੈ ਕੇ ਆਉਂਗਾ। ਉਹਨਾਂ ਰੇੜੀ ਦੇ ਵਿੱਚ ਰੇੜੀ ਖਰਾਬ ਹੋ ਜੀ ਹੋ ਗਈ ਉਹ। ਹੁਣ ਮਾੜਾ ਜਿਹਾ ਸਰੀਏ ਜੇ ਲੱਗ ਜਾਣਗੇ, ਚੱਲ ਸਿਮਰ ਜੂਗੀ ਉਹ, ਉਹਦੇ ਵਿੱਚ ਗੋਹਾ ਕੂੜਾ ਪਾਇਆ ਜਾਊਗਾ। ਉਰੇ ਨਾ ਬੈਠ ਕੇ ਚੱਲ ਸੁਖਾਲਾ ਜਿਹਾ ਲੱਗਦਾ ਮੈਨੂੰ। ਦਾਲ ਆਪਾਂ ਕੁੱਕਰ 'ਚ ਤਾਂ ਘੱਟੇ ਬਣਾਉਣੇ ਆ, ਆਪਾਂ ਤਾਂ ਬਣਾਉਣੇ ਆ ਪਤੀਲੇ 'ਚ ਜਾਂ ਤੌੜੀ 'ਚ। ਸਾਨੂੰ ਤਾਂ ਇਹਨਾਂ ਦੇ ਵਿੱਚ ਵਧੀਆ ਲੱਗਦੀ, ਅਸੀਂ ਤਾਂ ਕੁੱਕਰ ਕਿੱਦਾਂ ਦਾ ਹੀ ਛੱਡਿਆ, ਅਸੀਂ ਕਦੇ ਕੁੱਕਰ 'ਚ ਨਹੀਂ ਦਾਲ ਬਣਾਈ ਹੈਗੀ। ਇਹ ਤਾਂ ਬਣਾਉਂਦੇ ਅਸੀਂ ਪਤੀਲੇ 'ਚ। ਧਰੀ ਵੀ ਤਾਂ ਮੇਰੇ ਕਾਫੀ ਟਾਈਮ ਹੋ ਗਿਆ ਧਰੀ ਨੂੰ ਦਾਲ ਨੂੰ। 4 ਵਜੇ ਦੀ ਧਰੀ ਵੀ, 6 ਵੱਜ ਗਏ। ਜਾਨੂੰ ਆਪਾਂ ਨੇ ਰੋਟੀ ਬਣਾਉਣੀ ਆ 7 ਵਜੇ, ਜਾਨੂੰ ਐਨ ਵਧੀਆ ਰਿੱਝ ਕੇ ਐਨ ਵਧੀਆ ਬਣ ਜਾਣੀ ਆ। ਫਿਰ ਆ ਕੇ ਆਪਾਂ ਤੜਕਾ ਲਾ ਲਾਂਗੇ, ਪੱਕਦੀ ਪੱਕਦੀ ਨਿਆਣੇ ਰੋਟੀ ਖਾ ਲੈਣਗੇ। ਜਾਂ ਸਰਦਾਰ ਜੀ ਆਉਣਗੇ, ਆਪਾਂ ਫਿਰ ਸਰਦਾਰ ਜੀ ਜੋਗੀ ਲਾ ਦਾਂਗੇ ਰੋਟੀ। ਚਲ ਸੇਮੀ ਉਹਨਾਂ ਦੀ ਹੋ ਜਾਂਦੀ ਹੈ ਰੋਟੀ। ਹੁਣ ਸੇਮੀ ਉਹਨਾਂ ਦੀ ਨਾਲੇ ਲਾ ਲੈਣੀ ਆ, ਪਕਾ ਲੈਣੀ ਆ। ਆਹ ਟਾਈਮ ਤਾਂ ਜੀ ਲੱਗਦਾ ਉਰੇ ਵੀ ਬੈਠ ਕੇ। ਹੁਣ ਸਟਾਰਟ ਹੋ ਜਾਣਗੇ ਨਿਆਣਿਆਂ ਦੇ ਵੀ ਸਕੂਲ। ਹਜੇ ਏਕਮਜੋਤ ਦਾ ਕਾਰਡ ਲਿਆਉਣਾ ਹੋ ਗਿਆ। ਹਾਂਜੀ, ਆਪਾਂ ਆਟਾ ਗੁੰਨ ਲਿਆ ਐਨ ਚੰਗੀ ਤਰ੍ਹਾਂ। ਆਪਾਂ ਹੁਣ ਇਹਨੂੰ ਰੱਖ ਲਈਏ। ਜਿਹੜੇ ਮੇਰੇ ਵੀਰ ਭਰਾ ਸਾਰੇ ਕਮੈਂਟ ਕਰਦੇ ਨੇ ਮੈਨੂੰ ਬਹੁਤ ਸੋਹਣੇ ਸੋਹਣੇ, ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਹ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ।